ਕਿਸਾਨਾਂ ਦੇ ਵਿਰੋਧ ਖਿਲਾਫ ਬੀਜੇਪੀ ਦਾ ਐਸਸੀ ਵਿੰਗ ਨਿਤਰਿਆ। ਕਿਹਾ ਕਿ ਉਹ ਫਰੀਦਕੋਟ ਤੋਂ ਬੀਜੇਪੀ ਉਮੀਦਵਾਰ Hans Raj Hans ਦਾ ਵਿਰੋਧ ਬਰਦਾਸ਼ਤ ਨਹੀਂ ਕਰਨਗੇ। ਐਲਾਨ ਕੀਤਾ ਕਿ ਉਹ ਹੰਸਰਾਜ ਨੂੰ ਪਿੰਡਾਂ 'ਚ ਲੈ ਕੇ ਜਾਣਗੇ। ਦਰਅਸਲ ਪਿਛਲੇ ਦਿਨਾਂ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ।
ਲੋਕ ਸਭਾ ਚੋਣਾਂ ਨੂੰ ਤੁਸੀਂ ਸਾਰੇ ਦੇਖ ਹੀ ਰਹੇ ਹੋ ਰੋਜ਼ ਕੀ ਹੋ ਰਿਹਾ, ਜੋ ਕਿਸਾਨ ਕਰ ਰਹੇ ਆ। ਕੱਲ ਇੱਕ ਭਗਤੂਆਣੇ ਦੇ ਵਿੱਚ ਸਾਡੇ ਲੋਕ ਸਭਾ ਦੇ ਉਮੀਦਵਾਰ ਸ੍ਰੀ Hans Raj Hans ਜੀ ਗਏ, ਉਹਨਾਂ ਨੂੰ ਉੱਥੇ ਪਹੁੰਚਣ ਨਹੀਂ ਦਿੱਤਾ। ਤੇ ਮੈਂ ਅੱਜ ਆਪਣੇ ਸਮਾਜ ਨੂੰ ਇਕੱਠਿਆਂ ਕਰਕੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਪ੍ਰਣ ਲੈਣਾ, ਅੱਜ ਵਾਅਦਾ ਕਰਦਾ ਅਸੀਂ ਹੰਸਰਾਜ ਨੂੰ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ ਔਰ ਇਕੱਠੇ ਹੋ ਕੇ ਪੂਰੇ ਸਮਾਜ ਨੂੰ ਆਪਣੇ ਫਰੀਦਕੋਟ ਆਈ ਜੀ ਨੂੰ ਮਿਲਾਂਗੇ। ਔਰ ਜੇਕਰ ਇਹ ਜਿਵੇਂ ਗੁੰਡਾਗਰਦੀ ਕਰ ਰਹੇ, ਇੱਥੇ ਇਹਨਾਂ ਨੇ ਦੋ ਦਿਨ ਪਹਿਲਾਂ ਸ਼ਾਹੀ ਹਵੇਲੀ ਦੇ ਵਿੱਚ ਵੀ ਵੀ ਗੱਡੀ ਦੇ ਮਗਰ ਡੰਡੇ ਸੋਟੇ ਮਾਰੇ। ਇਹ ਸਾਡੇ ਭਰਾ ਆ ਕਿਸਾਨ, ਅਸੀਂ ਇਹਨਾਂ ਨੂੰ ਆਪਣੇ ਨੌ ਮਾਸ ਦਾ ਰਿਸ਼ਤਾ ਮੰਨਦੇ ਹਾਂ। ਜੇਕਰ ਇਹ ਇਸ ਚੀਜ਼ ਨੂੰ ਸਮਝਣਗੇ ਤੇ ਠੀਕ ਰਹਿਣਗੇ, ਤੇ ਨਾ ਸਮਝਣਗੇ ਤੇ ਅਸੀਂ ਆਪਣੇ ਐਸਸੀ ਸਮਾਜ ਨੂੰ ਇਕੱਠਿਆਂ ਕਰਕੇ ਜੋ ਹੰਸਰਾਜ ਜੀ ਨਾਲ ਵਧੀਕੀਆਂ ਕਰਨਗੇ ਉਹਨਾਂ ਦਾ ਅਸੀਂ ਇਹਨਾਂ ਨੂੰ ਖਮਿਆਜਾ ਉਹਦਾ ਜਵਾਬ ਜ਼ਰੂਰ ਦੇਵਾਂਗੇ। ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ ਆਉਣ ਵਾਲੇ ਟਾਈਮ ਦੇ ਵਿੱਚ। ਮੈਂ ਅੱਜ ਇੱਥੋਂ ਬਿਆਨ ਦਿੰਨਾ, ਬਹੁਤ ਵੱਡਾ ਇਕੱਠ ਕਰਨ ਜਾ ਰਿਹਾ ਮੈਂ ਐਸਸੀ ਸਮਾਜ ਦਾ, ਤੇ ਇਹਨਾਂ ਨੂੰ ਹੋਰ ਕਿਸੇ ਨੇ ਜਵਾਬ ਨਹੀਂ ਦੇਣਾ। ਇਹ ਗੱਲਾਂ ਕਰਦੇ ਵੀ ਸਾਨੂੰ ਮੋਦੀ ਨੇ ਦਿੱਤਾ ਕੀ, ਮੋਦੀ ਜੀ ਨੇ ਦਿੱਤਾ ਕੀ ਨਹੀਂ ਦੱਸਣ। ਜਿਹੜੀ ਫ੍ਰੀ ਕਣਕ ਮਿਲਦੀ ਆ ਉਹ ਵੀ ਇਹ ਲੈਂਦੇ ਆ, ਸਿਲੰਡਰ ਫ੍ਰੀ ਮਿਲੇ ਉਹ ਵੀ ਇਹ ਲੈਂਦੇ ਆ, ਜਿਹੜੇ ਪੰਜ ਪੰਜ ਲੱਖ ਦੇ ਕਾਰਡ ਆ ਉਹਨਾਂ ਤੇ ਵੀ ਇਲਾਜ ਕਰਾਉਂਦੇ ਆ। ਹਜੇ ਕਿਤੇ ਮਿਲਦਾ ਕਿ ਅੱਜ ਤੱਕ ਇਹਨਾਂ ਨੇ ਕਿਸੇ ਗਰੀਬ ਦੀ ਆਵਾਜ਼ ਉਠਾਈ ਆ? ਜਿਹੜਾ ਗਰੀਬਾਂ ਦਾ ਹੱਕ ਇਹ ਖਾ ਰਹੇ ਆ, ਝੰਡੇ ਚੱਕੀ ਫਿਰਦੇ ਆ, ਝੰਡਿਆਂ ਦੇ ਵਿੱਚ ਡੰਡੇ ਪਾ ਕੇ ਤੁਰੇ ਫਿਰਦੇ ਆ। ਸਭ ਤੋਂ ਵੱਧ ਬੰਦੇ ਉਹ ਹੁੰਦੇ ਵੀ ਜਿਹੜੇ ਇਹਨਾਂ ਚੋਂ ਮੋਦੀ ਦੀਆਂ ਸਕੀਮਾਂ ਤੇ ਫਿਰ ਦੋ ਹਜ਼ਾਰ ਰੁਪਇਆ ਜਿਹੜਾ ਆ ਰਿਹਾ ਇਹਨਾਂ ਨੂੰ ਉਹ ਲੈ ਰਿਹਾ। ਜੇਕਰ ਇਹ ਮੋਦੀ ਜੀ ਦਿੰਦੇ ਨਹੀਂ, ਜਿਹੜਾ ਕੁਛ ਉਹਨਾਂ ਨੂੰ ਮਿਲੇ ਵਾਪਸ ਕਰਨ ਉਹਨਾਂ ਨੂੰ, ਕਿਉਂ ਨਹੀਂ ਕਰਦੇ? ਦੇਖੋ ਜੀ, ਅਸੀਂ ਕਿਸਾਨਾਂ ਦਾ ਵਿਰੋਧ ਨਹੀਂ ਕਰਾਂਗੇ। ਕਿਸਾਨ ਜੋ ਆਪਣਾ ਪ੍ਰੋਟੈਸਟ ਕਰਨਾ ਆਪਣੇ ਤਰੀਕੇ ਨਾਲ ਕਰਨ, ਸਾਡਾ ਉਹਨਾਂ ਨਾਲ ਕੋਈ ਰੋਸ ਨਹੀਂ, ਅਸੀਂ ਆਪਣਾ ਕੰਮ ਕਰਨਾ। ਹੁਣ ਅੱਜ ਦੇ ਟਾਈਮ ਦੇ ਵਿੱਚ ਸਾਡੇ ਹੰਸਰਾਜ ਜੀ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਆ, ਜਿੱਤ ਜਿੱਤੇ ਪਏ ਆ, ਉਹ ਇਹਨਾਂ ਤੋਂ ਹਾਜ਼ਮ ਨਹੀਂ ਆ ਰਿਹਾ। ਇੱਕ ਗਰੀਬ ਪਰਿਵਾਰ ਦੇ ਵਿੱਚੋਂ, ਇੱਕ ਸਾਡੇ ਬਹੁਤ ਹੰਸਰਾਜ ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ ਉੱਠ ਕੇ ਦਿੱਲੀ ਤੋਂ ਐਮਪੀ ਬਣੇ, ਬਹੁਤ ਵੱਡੀ ਲੀਡ ਨਾਲ ਛੇ ਲੱਖ ਵੋਟ ਨਾਲ ਜਿੱਤੇ। ਔਰ ਉਹਨਾਂ ਨੇ ਦਿੱਲੀ ਦੇ ਵਿੱਚ ਐਸੇ ਐਸੇ ਕੰਮ ਕਰਵਾਏ, ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਪਤਾ ਜੀ ਉੱਥੇ ਕੰਮ ਕਰਵਾ ਤੇ ਇੱਥੋਂ ਜਿੱਤ ਗਿਆ, ਹੋ ਸਕਦਾ ਕੱਲ ਨੂੰ ਮੁੱਖ ਮੰਤਰੀ ਨਾ ਬਣ ਜੇ। ਇਹਨਾਂ ਨੂੰ ਬਹੁਤ ਵੱਡਾ ਡਰ ਸਤਾ ਰਿਹਾ। ਮੈਂ ਤੁਹਾਨੂੰ ਇੱਕ ਹੋਰ ਦੱਸ ਦੇਵਾਂ, ਜਿਹੜੇ ਇਹ ਬੰਦੇ ਤੁਰੇ ਫਿਰਦੇ ਆ ਨਾ ਰੋਡ ਤੇ ਧਰਨੇ ਮੁਜ਼ਾਹਰੇ ਕਰਦੇ ਆ, ਇਹ ਉਹ ਬੰਦੇ ਆ ਜਿਹੜੇ ਬੰਦਿਆਂ ਨੂੰ ਕੋਈ ਪਾਰਟੀਆਂ ਨਹੀਂ ਲੈ ਰਹੀਆਂ। ਇਹ ਛੋਟੀਆਂ ਛੋਟੀਆਂ ਜਥੇਬੰਦੀਆਂ ਬਣਾਈਆਂ, ਪਾਰਟੀਆਂ ਇਹਨਾਂ ਨੂੰ ਲੈਂਦੀਆਂ ਨਹੀਂ ਤੇ ਪਾਰਟੀਆਂ ਇਹਨਾਂ ਨੂੰ ਆਪਣੇ ਵਿੱਚ ਲੈ ਕੇ ਰਾਜੀ ਨਹੀਂ। ਇਹ ਹੁਣ ਅੱਗੇ ਸਾਡੇ ਧਰਨਾ ਮੁਜ਼ਾਹਰਾ ਕਰਕੇ, ਵਿਰੋਧ ਕਰਕੇ ਤੇ ਆਪਣੀ ਚੜ੍ਹਾਈ ਕਰਨਾ ਚਾਹੁੰਦੇ ਆ ਤੇ ਸੋਸ਼ਲ ਮੀਡੀਆ ਤੇ ਛਾਉਣਾ ਚਾਹੁੰਦੇ ਆ, ਹੋਰ ਕੁਝ ਨਹੀਂਗਾ। ਇਹ ਬਿਲਕੁਲ ਸੱਚੀ ਗੱਲ ਹੈ ਜੀ। ਕੱਲ ਦੇਖੋ ਜੋ ਜੈਤੋ ਦੇ ਵਿੱਚ ਹੋਇਆ, ਉਹ ਸਾਰੇ ਪੀਲੀਆਂ ਪੱਗਾਂ ਵਾਲੇ ਸੀ, ਸਰੋਂ ਫੁੱਲੀਆਂ ਪੱਗਾਂ ਵਾਲੇ ਸੀ, ਉਹ ਆਮ ਪਾਰਟੀ ਦੇ ਬੰਦੇ ਸੀ।
ਇਹ ਤਾਂ ਸ਼ਰੇਆਮ ਪਤਾ ਲੱਗਦਾ। ਇਹ ਆਮ ਪਾਰਟੀ ਦੀ ਸਪੋਰਟ ਪੁੱਲ, ਆਮ ਪਾਰਟੀ ਨੂੰ ਡਰ ਪੂਰਾ। ਉਹ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ, ਉਹਨਾਂ ਨੂੰ ਇੱਕ ਵੀ ਸੀਟ ਨਹੀਂ ਆਉਣੀ। ਹੁਣ ਉਹਨਾਂ ਨੂੰ ਡਰ ਪੈ ਚੁੱਕਿਆ ਪੂਰਾ, ਇੱਕ ਵੀ ਸੀਟ ਨਹੀਂ ਆਉਣੀ ਤੇ ਪਤਾ ਲੱਗ ਜਾਣਾ ਤੁਹਾਡੇ ਸਾਹਮਣੇ ਇੱਕ ਜੂਨ ਨੂੰ ਕੀ ਹਾਲ ਹੁੰਦਾ ਉਹਨਾਂ ਦਾ ਜੀ। ਅਸੀਂ ਮੈਂ ਅੱਜ ਆਪਣੇ ਐਸਸੀ ਸਮਾਜ ਨੂੰ ਕਾਲ ਦੇਣ ਜਾ ਰਿਹਾ। ਫਰੀਦਕੋਟ ਲੋਕ ਸਭਾ ਦੇ ਵਿੱਚ ਆਉਣ ਵਾਲੇ ਦੋ ਚਾਰਾਂ ਦੇ ਵਿੱਚ ਦਿਨਾਂ ਵਿੱਚ ਬਹੁਤ ਵੱਡਾ ਪ੍ਰੋਗਰਾਮ ਕਰਨ ਜਾ ਰਿਹਾ ਐਸਸੀ ਸਮਾਜ ਦਾ, ਤੇ ਇਹਨਾਂ ਨੂੰ ਹੋਰ ਕਿਸੇ ਨੇ ਜਵਾਬ ਨਹੀਂ ਦੇਣਾ, ਇਹਨਾਂ ਕਿਸਾਨਾਂ ਨੂੰ ਐਸਸੀ ਸਮਾਜ ਹੀ ਜਵਾਬ ਦੇਊਗਾ। ਤੇ ਜੇਕਰ ਇਹ ਸਹੀ ਢੰਗ ਨਾਲ ਰਹਿਣਗੇ ਤੇ ਵਧੀਆ, ਨਹੀਂ ਤਾਂ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਨੂੰ ਵੜ ਕੇ ਦਿਖਾਵਾਂਗੇ, ਹੰਸਰਾਜ ਨੂੰ ਲਿਜਾ ਕੇ ਦਿਖਾਵਾਂਗੇ। ਤੇ ਸਾਡੇ ਹੰਸਰਾਜ ਜੀ ਨੂੰ ਇਹ ਰੋਕ ਨਹੀਂ ਸਕਦੇ। ਸਾਡੇ ਸਮਾਜ ਦਾ ਸਾਡੇ ਉਹਨੂੰ ਇੱਕ ਵਾਰੀ ਵੀ ਕੋਈ ਉਹ ਤੇ ਆਂਚ ਆ ਗਈ, ਉਹਦੇ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ ਜਾਂ ਪੰਜਾਬ ਸਰਕਾਰ ਹੋਏਗੀ ਜੀ।